ਇੰਡੀਆ ਦੇ ਵਿੱਚ ਸਟੇਟ ਆਟੋਨਮੀ ਦੀ ਗੱਲ ਜਾਂ ਸਟੇਟਾਂ ਨੂੰ ਵੱਧ ਪਾਵਰ ਦੀ ਗੱਲ, ਖੁਦ ਮੁਖਤਿਆਰੀ ਦੀ ਗੱਲ, ਜਿਸ ਤਰ੍ਹਾਂ ਅਨੰਦਪੁਰ ਸਾਹਿਬ ਦੇ ਮਤੇ ਦੇ ਵਿੱਚ ਇਹ ਸਾਰੀਆਂ ਗੱਲਾਂ ਕੀਤੀਆਂ ਗਈਆਂ ਸੀਗੀਆਂ, ਉਸ ਲੈਵਲ ਦੀ ਜੇਕਰ ਕੋਈ ਗੱਲ ਕਰਦਾ ਪਿਆ ਇਸ ਵੇਲੇ ਤਾਂ ਇੰਡੀਆ ਦੇ ਜਿਹੜੇ ਮੌਜੂਦਾ ਅਠਾਈ ਰਾਜ ਆ, ਉਹਨਾਂ ਦੇ ਵਿੱਚੋਂ ਇਸ ਵੇਲੇ ਤਮਿਲਨਾਡੂ ਦੀ ਜੋ ਸਰਕਾਰ ਹੈਗੀ ਆ, ਉਹਦਾ ਸੀਐਮ ਐਮ ਕੇ ਸਟਾਲਿਨ ਇਸ ਵੇਲੇ ਕਰ ਰਿਹਾ। ਐਮ ਕੇ ਸਟਾਲਿਨ ਨੇ ਇੱਕ ਹਾਈ ਲੈਵਲ ਦੀ ਕਮੇਟੀ ਬਣਾ ਦਿੱਤੀ ਆ, ਜਿਹੜੀ ਕਿ ਇਹ ਚੀਜ਼ਾਂ ਨਿਰਧਾਰਤ ਕਰੂਗੀ ਕਿ ਸਟੇਟ ਦੇ ਕੋਲ ਕਿਹੜੀਆਂ ਪਾਵਰਸ ਚਾਹੀਦੀਆਂ ਸੀਗੀਆਂ ਤੇ ਸੈਂਟਰ ਗਵਰਨਮੈਂਟ ਦੇ ਕੋਲ ਕਿਹੜੀਆਂ ਪਾਵਰਸ ਚਾਹੀਦੀਆਂ ਸੀ, ਤੇ ਕਿਹੜੀਆਂ ਸਟੇਟਾਂ ਦੀਆਂ ਜਿਹੜੀਆਂ ਪਾਵਰਸ ਹੈਗੀਆਂ ਉਹਨਾਂ ਨੂੰ ਸੈਂਟਰਲਾਈਜ਼ ਕਰ ਦਿੱਤਾ ਗਿਆ ਆ। ਜਿੱਦਾਂ ਪਹਿਲਾਂ ਕਾਨੂੰਨ ਅਲੱਗ ਸੀਗੇ ਜਦੋਂ ਦੇਸ਼ ਆਜ਼ਾਦ ਹੋਇਆ ਸੀਗਾ, ਹੌਲੀ ਹੌਲੀ ਇਹ ਸੰਵਿਧਾਨ ਦੇ ਵਿੱਚ ਸੋਧਾਂ ਕਰ ਕਰਕੇ ਇਹ ਸਟੇਟਸ ਦੀਆਂ ਜਿਹੜੀਆਂ ਪਾਵਰ ਸੀਗੀਆਂ ਉਹਨਾਂ ਨੂੰ ਸੈਂਟਰਲਾਈਜ਼ ਕਰ ਦਿੱਤਾ ਗਿਆ। ਇਹ ਜਿਹੜੀ ਉਹਨਾਂ ਨੇ ਨਵੀਂ ਕਮੇਟੀ ਇੱਕ ਗਠਿਤ ਕੀਤੀ ਹੈਗੀ ਆ, ਉਹ ਇਹ ਸਾਰੀਆਂ ਚੀਜ਼ਾਂ ਨੂੰ ਇੱਕ ਤਰ੍ਹਾਂ ਦੇ ਨਾਲ ਜਾਂਚੂਗੀ, ਪਰਖੂਗੀ ਤੇ ਉਹਦੀ ਜਿਹੜੀ ਇੱਕ ਰਿਪੋਰਟ ਹੋਊਗੀ ਉਹ ਇੱਕ ਸਾਲ ਬਾਅਦ, ਯਾਨੀ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਉਹ ਪੇਸ਼ ਕਰੂਗੀ ਇਹ ਵਿਧਾਨ ਸਭਾ ਦੇ ਵਿੱਚ ਜਿਹੜੀ ਤਮਿਲਨਾਡੂ ਦੀ ਹੋਊਗੀ, ਤੇ ਉਹਦੀ ਫਾਈਨਲ ਰਿਪੋਰਟ ਜਿਹੜੀ ਹੈਗੀ ਆ ਦੋ ਸਾਲ ਦੇ ਵਿੱਚ ਦੇਣ ਦੇ ਲਈ ਕਿਹਾ ਆ M K Stalin, C M of Tamil Nadu ਨੇ। ਉਹਨਾਂ ਨੇ ਤਿੰਨ ਹਾਈ ਰੈਂਕ ਦੇ ਜਿਹੜੇ ਅਧਿਕਾਰੀ ਆ ਉਹਨਾਂ ਨੂੰ ਨਿਯੁਕਤ ਕੀਤਾ ਆ। ਉਹਦੇ ਵਿੱਚ ਪਹਿਲੇ ਜਿਹੜੇ ਅਧਿਕਾਰੀ ਹੈਗੇ ਆ ਉਹ ਫਾਰਮਰ, ਯਾਨੀ ਕਿ ਸੁਪਰੀਮ ਕੋਰਟ ਦੇ ਸਾਬਕਾ ਜਿਹੜੇ ਜੱਜ ਹੈਗੇ ਆ ਜਸਟਿਸ ਕੁਰੀਅਨ ਜੋਸਫ, ਤੇ ਦੂਸਰੇ ਹੈਗੇ ਆ ਰਿਟਾਇਰਡ ਆਈਏਐਸ ਅਫਸਰ ਤੇ ਵਾਈਸ ਚਾਂਸਲਰ ਜਿਹੜੇ ਹੈਗੇ ਆ ਯੂਨੀਵਰਸਿਟੀ ਦੇ, ਉਹ ਹੈਗੇ ਆ ਕੇ ਅਸ਼ੋਕ ਵਰਧਨ ਸ਼ੈਟੀ, ਤੇ ਤੀਜੇ ਨੰਬਰ ਤੇ ਹੈਗੇ ਆ former vice chairman State Planning Commission ਦੇ ਹੈਗੇ ਆ ਐਮ ਨਾਗਾਨਾਥਨ। ਇਸ ਤਰ੍ਹਾਂ ਇਹ ਤਿੰਨ ਜਿਹੜੇ ਹਾਈ ਰੈਂਕ ਵਾਲੇ ਅਧਿਕਾਰੀ ਸੀਗੇ, ਇਹ ਪੂਰੀ ਕਮੇਟੀ ਦੇ ਵਿੱਚ ਉਹਨਾਂ ਨੇ ਨਿਯੁਕਤ ਕੀਤੇ ਆ, ਜਿਹੜੇ ਪੂਰੀ ਇਹ ਰਿਪੋਰਟ ਜਾਂਚ ਪੜਤਾਲ ਕਰੂਗੇ ਕਿ ਸਟੇਟਾਂ ਦੇ ਕੋਲ ਕਿਹੜੀਆਂ ਪਾਵਰਸ ਚਾਹੀਦੀਆਂ ਆ ਤੇ ਕਿਹੜੀਆਂ ਹੌਲੀ-ਹੌਲੀ ਕਰਕੇ ਖੋਹ ਲਈਆਂ ਗਈਆਂ ਜਾਂ ਸੈਂਟਰਲਾਈਜ਼ ਕਰ ਦਿੱਤੀਆਂ ਗਈਆਂ ਜਾਂ ਸੈਂਟਰ ਨੇ ਉਹ ਸਾਰੀਆਂ ਪਾਵਰਸ ਆਪਣੇ ਕੋਲ ਲੈ ਲਈਆਂ। ਐਮ ਕੇ ਸਟਾਲਿਨ ਨੇ ਹੋਰ ਵੀ ਗੱਲਾਂ ਕਹੀਆਂ ਕਿ ਪਚੱਤਰ ਸਾਲ ਹੋ ਗਏ ਆ ਕਿ ਇੰਡੀਆ ਦੇਸ਼ ਆਜ਼ਾਦ ਹੋਇਆ ਹੈਗਾ ਤੇ ਇੱਥੇ ਜਿਹੜੀਆਂ ਸਟੇਟਸ ਹੈਗੀਆਂ ਇੰਡੀਆ ਦੀਆਂ, ਉਹਦੇ ਵਿੱਚ ਹਰੇਕ ਸਟੇਟ ਦੀ ਆਪਣੀ ਅਲੱਗ ਬੋਲੀ ਆ, ਉੱਥੋਂ ਦਾ ਅਲੱਗ ਕਲਚਰ ਹੈਗਾ, ਹਨਾ। ਤਾਂ ਜਿਹੜਾ ਵੀ ਇਹ ਸੈਂਟਰਲਾਈਜ਼ ਕੀਤੀਆਂ ਜਾ ਰਹੀਆਂ ਚੀਜ਼ਾਂ, ਚਾਹੇ ਉਹ ਸਿੱਖਿਆ, ਚਾਹੇ ਜਿਹੜੇ ਇਹ ਫਾਈਨੈਂਸ ਹੈਗੇ ਆ, ਚਾਹੇ ਜਿਹੜਾ ਹੋਰ ਉੱਥੋਂ ਦਾ ਸੱਭਿਆਚਾਰ, ਧਰਮ ਆ, ਸਾਰੀਆਂ ਚੀਜ਼ਾਂ ਨੂੰ ਇੱਕ ਤਰ੍ਹਾਂ ਦੇ ਨਾਲ ਸੈਂਟਰਲਾਈਜ਼ ਕੀਤਾ ਜਾ ਰਿਹਾ, ਸੈਂਟਰ ਆਪਣੇ ਕੰਟਰੋਲ ਦੇ ਵਿੱਚ ਕਰਨ ਦੀ ਕੋਸ਼ਿਸ਼ ਕਰ ਰਿਹਾ ਆ ਕਿ ਉਹ ਕਿਤੇ ਨਾ ਕਿਤੇ ਜਿਹੜਾ ਇਹ ਇੱਕ ਜਿਹੜੀ ਭਿੰਨਤਾ ਸੀਗੀ ਇਹ ਸਾਰੇ ਰਾਜਾਂ ਦੀ, ਉਹਨਾਂ ਦੇ ਉੱਤੇ ਇੱਕ ਸਿੱਧਾ ਸਿੱਧਾ ਹਮਲਾ ਆ, ਇਹ ਐਮ ਕੇ ਸਟਾਲਿਨ ਨੇ ਕਿਹਾ। ਤੇ ਸਭ ਤੋਂ ਵੱਡਾ ਉਹਨਾਂ ਨੇ ਜਿਹੜਾ ਐਜੂਕੇਸ਼ਨ ਪਾਲਿਸੀ ਹੈਗੀਆਂ ਆ, ਉਹਦੇ ਤੇ ਸਭ ਤੋਂ ਜ਼ਿਆਦਾ ਹਮਲਾ ਬੋਲਿਆ। National Eligibility cum Entrance Test ਹੈਗਾ, ਜਿਹੜਾ ਨੀਟ ਦਾ ਐਗਜ਼ਾਮ ਹੁੰਦਾ, ਪੂਰੇ ਇੰਡੀਆ ਦੇ ਵਿੱਚ ਇੱਕ ਹੀ ਹੁੰਦਾ।
ਇਹਦੇ ਵਿੱਚ ਵੀ ਉਹਨਾਂ ਨੇ ਕਿਹਾ ਕਿ ਇਹ ਹਰੇਕ ਰਾਜ ਦਾ ਪੂਰਾ ਆਪਣਾ ਅਧਿਕਾਰ ਹੋਣਾ ਚਾਹੀਦਾ ਕਿ ਜਿਹੜੇ ਇਦਾਂ ਨੀਟ ਵਰਗੇ ਜਿਹੜੇ ਐਗਜ਼ਾਮ ਹੈਗੇ ਆ, ਉਹ ਰਾਜ ਜਿਹੜੇ ਹੈਗੇ ਆ ਇੰਡੀਆ ਦੇ, ਉਹ ਵੀ ਲੈ ਸਕਣ। ਸੋ ਇਹਨਾਂ ਨੇ ਕਿਹਾ ਕਿ ਜਿਹੜੇ ਇਹ ਮੈਡੀਕਲ ਅਫਸਰ ਬਣਾਉਣੇ ਆ, ਡਾਕਟਰ ਬਣਾਉਣੇ ਆ ਬੱਚੇ, ਉਹ ਵੀ ਰਾਜ ਸਰਕਾਰਾਂ ਦੇ ਕੋਲ ਹੱਕ ਹੋਣੇ ਚਾਹੀਦੇ ਆ। ਉਹਨਾਂ ਨੇ ਕਿਹਾ ਕਿ ਇਹ ਜਿਹੜੇ ਨੀਟ ਦੇ ਐਗਜ਼ਾਮਸ ਹੈਗੇ ਆ, ਇਹ ਜਿਹੜੇ ਕੋਚਿੰਗ ਸੈਂਟਰ ਵਾਲਾ ਸਿਸਟਮ ਆ, ਉਹਨੂੰ ਜ਼ਿਆਦਾ ਸਭ ਤੋਂ ਜ਼ਿਆਦਾ ਪ੍ਰਮੋਟ ਕਰਦੇ ਆ। ਨੀਟ ਦੇ ਪਿੱਛੇ ਇਹ ਜ਼ਿਆਦਾ ਤਾਂ ਪਿਆ ਕਿ ਤਮਿਲਨਾਡੂ ਦੇ ਵੀਹ ਜਿਹੜੇ ਬੱਚੇ ਸੀਗੇ, ਉਹਨਾਂ ਨੇ ਪਿੱਛੇ ਜੇ ਸੁਸਾਈਡ ਵੀ ਕਰ ਲਈਆਂ ਸੀ। ਤੇ ਤੁਸੀਂ ਦੇਖਿਆ ਹੋਣਾ ਕਿ ਪਿਛਲੇ ਸਾਲ ਇਹ ਨੀਟ ਦੇ ਜਿਹੜੇ ਇਹ ਐਗਜ਼ਾਮ ਹੋਏ ਸੀਗੇ, ਉਹਦੇ ਵਿੱਚ ਜਿਹੜੀਆਂ ਸੀਟਾਂ ਸੀਗੀਆਂ ਸ਼ਾਇਦ ਕਰੋੜਾਂ ਕਰੋੜਾਂ ਦੇ ਵਿੱਚ ਵਿਕੀਆਂ ਸੀਗੀਆਂ। ਉਹਨਾਂ ਦੀ ਸਾਰੀ ਧਾਂਦਲੀ ਇਹ ਸਾਰੀ ਸਾਹਮਣੇ ਵੀ ਆਈ ਸੀਗੀ। ਸੋ ਇਹਨਾਂ ਨੇ ਕਿਹਾ ਕਿ ਇਹ ਜਿਹੜੇ ਅਧਿਕਾਰ ਹੈਗੇ ਆ ਇਦਾਂ ਦੇ ਇੱਥੇ ਮੈਡੀਕਲ ਅਫਸਰ ਜਾਂ ਡਾਕਟਰ ਬਣਾਉਣੇ ਆ, ਉਹ ਜਿਹੜੇ ਅਧਿਕਾਰ ਆ ਉਹ ਰਾਜ ਸਰਕਾਰਾਂ ਦੇ ਕੋਲ ਵੀ ਹੋਣੇ ਚਾਹੀਦੇ ਆ। ਦੂਸਰਾ ਉਹਨਾਂ ਨੇ ਕੀਤਾ ਸੀਗਾ ਨੈਸ਼ਨਲ ਐਜੂਕੇਸ਼ਨ ਪਾਲਿਸੀ ਦੇ ਉੱਤੇ ਇਹ ਜਿਹੜਾ ਹੈਗੀਆਂ ਕਿ ਨੈਸ਼ਨਲ ਐਜੂਕੇਸ਼ਨ ਪਾਲਿਸੀ ਮਤਲਬ ਕਿ ਸਾਰੇ ਹੀ ਇਹ ਜਿਹੜੇ ਰਾਜ ਹੈਗੇ ਆ ਇੰਡੀਆ ਦੇ ਉੱਤੇ, ਉਹਨਾਂ ਦੇ ਉੱਤੇ ਇੱਕੋ ਜਿਹੀ ਪਾਲਿਸੀ ਥੋਪ ਦਿੱਤੀ ਜਾਵੇ। ਪਿੱਛੇ ਜੇ ਇਹਨਾਂ ਦਾ ਬਹੁਤ ਵਿਵਾਦ ਵੀ ਹੋਇਆ ਸੀ। ਇਹਨਾਂ ਨੇ ਕਿਹਾ ਸੀ ਕਿ ਅਸੀਂ ਜਿਹੜੀ ਨੈਸ਼ਨਲ ਐਜੂਕੇਸ਼ਨ ਪਾਲਿਸੀ ਹੈਗੀ ਆ, ਉਹ ਤਮਿਲਨਾਡੂ ਦੇ ਵਿੱਚ ਅਸੀਂ ਨਹੀਂ ਉਹ ਜਾਣੀ ਕਿ ਲਾਗੂ ਕਰਨੀ ਹੈਗੀ, ਤੇ ਇਹਨਾਂ ਦਾ ਬਹੁਤ ਵਿਵਾਦ ਹੋਇਆ ਸੀ ਸੈਂਟਰ ਦੇ ਨਾਲ। ਸੈਂਟਰ ਨੇ ਕੀ ਕਿਹਾ ਸੀ ਕਿ ਜਿਹੜੀ ਇਹ ਨੈਸ਼ਨਲ ਐਜੂਕੇਸ਼ਨ ਪਾਲਿਸੀ ਹੈਗੀ ਆ, ਜਿਹੜੇ ਰਾਜ ਵੀ ਲਾਗੂ ਕਰੋਗੇ ਉਹਨਾਂ ਨੂੰ ਢਾਈ ਹਜ਼ਾਰ ਕਰੋੜ ਰੁਪਏ ਦਾ ਫੰਡ ਦਿੱਤਾ ਜਾਊਗਾ। ਪਰ mkstalin ਨੇ ਕਿਹਾ ਸੀ ਕਿ ਅਸੀਂ ਉਹ ਜਿਹੜੀ ਨੈਸ਼ਨਲ ਐਜੂਕੇਸ਼ਨ ਪਾਲਿਸੀ ਹੈਗੀ ਉਹ ਲਾਗੂ ਨਹੀਂ ਕਰਨੀ, ਢਾਈ ਹਜ਼ਾਰ ਕਰੋੜ ਕੀ ਅਸੀਂ ਦਸ ਹਜ਼ਾਰ ਕਰੋੜ ਵੀ ਸਾਨੂੰ ਦਿਓ, ਅਸੀਂ ਤਾਂ ਵੀ ਨਹੀਂ ਉਹ ਲਾਗੂ ਕਰਨੀ ਹੈਗੀ। ਅਸਲ ਦੇ ਵਿੱਚ ਉਹ ਇਹਨਾਂ ਨੇ ਕਿਹਾ ਸੀ ਕਿ ਜਿਹੜੀ ਨੈਸ਼ਨਲ ਐਜੂਕੇਸ਼ਨ ਪਾਲਿਸੀ ਹੈਗੀ ਆ, ਉਹ ਉਹ ਥ੍ਰੀ ਲੈਂਗੁਏਜ ਜਿਹੜਾ ਸਿਸਟਮ ਆ ਉਹਨੂੰ ਪ੍ਰਮੋਟ ਕਰਦੀ ਆ, ਉਹਦੇ ਵਿੱਚ ਹਿੰਦੀ ਨੂੰ ਉਹ ਪ੍ਰਮੋਟ ਕਰਦੀ ਆ। ਪਰ ਇਹ ਕਹਿੰਦੇ ਆ ਕਿ ਸਾਡੀ ਜਿਹੜੀ ਟੂ ਲੈਂਗੁਏਜ ਜਿਹੜੀ ਵਾਲੀ ਪਾਲਿਸੀ ਹੈਗੀ ਆ, ਜਿਹੜੀ ਤਮਿਲਨਾਡੂ ਦੀ ਪਹਿਲਾਂ ਹੀ ਚੱਲਦੀ ਆ, ਅਸੀਂ ਉਹਨੂੰ ਹੀ ਰੱਖਾਂਗੇ, ਤੇ ਇਹਨਾਂ ਨੇ ਰੱਖੀ ਵੀ ਹੋਈ ਆ। ਇਹਨਾਂ ਨੇ ਕਿਹਾ ਜਿਹੜਾ ਕਿ ਸਾਡੇ ਇੱਥੇ ਅਨਪੜ੍ਹਤਾ ਦੀ ਦਰ ਹੈਗੀ ਆ, ਬਾਕੀ ਹੋਰ ਰਾਜ ਜਿਹੜੇ ਇੰਡੀਆ ਦੇ ਹੈਗੇ ਉਹਨਾਂ ਨਾਲੋਂ ਬਹੁਤ ਘੱਟ ਹੈਗੀ ਆ। ਸੋ ਤੁਸੀਂ ਇਹ ਜਿਹੜੀ ਪਾਲਿਸੀ ਹੈਗੀ ਆ ਹੋਰ ਰਾਜਾਂ 'ਚ ਜਿੱਥੇ ਆਲਰੇਡੀ ਲਾਗੂ ਆ, ਉੱਥੇ ਤਾਂ ਪਹਿਲਾਂ ਹੀ ਅਨਪੜ੍ਹਤਾ ਦੀ ਦਰ ਬਹੁਤ ਜ਼ਿਆਦਾ ਆ, ਸੋ ਸਾਨੂੰ ਇਹ ਜਿਹੜੀ ਨਵੀਂ ਪਾਲਿਸੀ ਆ ਉਹਦੀ ਲੋੜ ਨਹੀਂ ਗੀ। ਥ੍ਰੀ ਐਜੂਕੇਸ਼ਨ ਪਾਲਿਸੀ ਇਹ ਸੀਗੀ ਜਿਹਦੇ ਵਿੱਚ ਇੱਕ ਇੰਗਲਿਸ਼ ਹੋਊਗੀ ਤਾਂ ਇੱਕ ਕਿਸੇ ਵੀ ਰਾਜ ਦੀ ਜਿਹੜੀ ਆਪਣੀ ਭਾਸ਼ਾ ਹੈਗੀ ਆ ਉਹ ਹੋਊਗੀ। ਤੀਜੀ ਉਹ ਕਹਿੰਦੇ ਸੀਗੇ ਜਿੱਦਾਂ ਨੈਸ਼ਨਲ ਐਜੂਕੇਸ਼ਨ ਪਾਲਿਸੀ ਵਾਲੇ ਕੋਈ ਵੀ ਇਹ ਸਟੇਟ ਹੈਗੀ ਆ, ਉਹ ਭਾਵੇਂ ਆਪਣੀ ਕੋਈ ਗੁਆਂਢੀ ਸਟੇਟ ਦੀ ਜਿਹੜੀ ਕੋਈ ਇਹ ਲੈਂਗੁਏਜ ਹੈਗੀ ਆ ਉਹਨੂੰ ਵੀ ਸਿਖਾ ਸਕਦੇ ਆ। ਪਰ mkstalin ਨੇ ਕਿਹਾ ਕਿ ਇਹ ਜ਼ਾਹਰ ਆ ਕਿ ਇੱਕ ਪੂਰੇ ਦੇਸ਼ ਦੇ ਵਿੱਚ ਹਿੰਦੀ ਬੋਲੀ ਜਾਂਦੀ ਆ, ਸੋ ਤੀਜੀ ਲੈਂਗੁਏਜ ਮਜਬੂਰਨ ਇਹ ਹਿੰਦੀ ਹੀ ਰੱਖਣੀ ਪਊਗੀ। ਸੋ ਉਹਨਾਂ ਨੇ ਕਿਹਾ ਕਿ ਆਪਾਂ ਇਹ ਜਿਹੜੀ ਥ੍ਰੀ ਲੈਂਗੁਏਜ ਜਿਹੜੀ ਪਾਲਿਸੀ ਹੈਗੀ ਆ ਇਹਨਾਂ ਦੀ, ਉਹ ਅਸੀਂ ਨਹੀਂ ਅਪਣਾਉਣੀ ਹੈਗੀ, ਸਾਡੀ ਟੂ ਲੈਂਗੁਏਜ ਪਾਲਿਸੀ ਜਿਹੜੀ ਪਹਿਲਾਂ ਹੈਗੀ ਆ ਉਹੀ ਚੱਲੂਗੀ। ਤੁਸੀਂ ਦੇਖਿਆ ਵੀ ਹੋਣਾ ਇਹ ਬਹੁਤ ਸਾਰੇ ਐਕਟਰ ਜਿਹੜੇ ਹੈਗੇ ਆ ਤਮਿਲਨਾਡੂ ਕੇਰਲਾ ਦੇ, ਉਹ ਹਿੰਦੀ ਬੋਲਦੇ ਨਹੀਂਗੇ। ਸੋ ਇਸ ਤਰ੍ਹਾਂ ਦੇ ਨਾਲ ਇਹਨਾਂ ਨੇ ਹੁਣ ਇੱਕ ਪੂਰਾ ਇੱਕ ਮੋਰਚਾ ਖੋਲ੍ਹ ਦਿੱਤਾ ਹੈ ਸੈਂਟਰ ਵਰਸਸ ਸਟੇਟ ਦੇ ਵਿੱਚ ਜਿਹੜਾ ਹੈਗਾ, ਉਹਦੇ ਲਈ ਕਮੇਟੀ ਬਣਾ ਕੇ ਇੱਕ ਕਰ ਦਿੱਤਾ ਹੈ ਕਿ ਸਾਰੀਆਂ ਚੀਜ਼ਾਂ ਨਿਰਧਾਰਤ ਕਰੂਗਾ। ਦੂਸਰੀ ਇਹਨਾਂ ਨੇ ਗੱਲ ਕਹੀ ਕਿ ਜਿਹੜਾ ਤਮਿਲਨਾਡੂ ਹੈਗਾ ਇੰਡੀਆ ਦੀ ਜੀਡੀਪੀ ਦੇ ਵਿੱਚ ਦੋ ਨੰਬਰ ਦਾ ਰਾਜ ਹੈਗਾ ਜਿਹੜਾ ਹਿੱਸਾ ਪਾਉਂਦਾ। ਇਹਨਾਂ ਨੇ ਕਿਹਾ ਕਿ ਇਹ ਅਸੀਂ ਇੱਕ ਰੁਪਈਆ ਸੈਂਟਰ ਗਵਰਨਮੈਂਟ ਨੂੰ ਇੱਕ ਤਰ੍ਹਾਂ ਦੇ ਨਾਲ ਦਿੰਦੇ ਆ ਫੋਰ ਉਦਾਹਰਨ ਦੇ ਲਈ, ਪਰ ਸਾਨੂੰ ਮਿਲਦੇ ਆ ਉਹਦੇ ਵਿੱਚੋਂ ਉਨੱਤੀ ਪੈਸੇ ਇਹ ਵਾਪਸ ਦਿੰਦੇ ਆ। ਪਰ ਅਸੀਂ ਐਡਾ ਵੱਡਾ ਯੋਗਦਾਨ ਪਾਉਂਦੇ ਆ, ਪਰ ਜਦੋਂ ਸਾਨੂੰ ਲੋੜ ਹੁੰਦੀ ਆ ਇੱਥੇ ਕੋਈ ਡਿਵੈਲਪਮੈਂਟ ਕਰਨ ਦੀ ਸਟੇਟ ਦੇ ਵਿੱਚ, ਸਾਨੂੰ ਸਿਰਫ ਇਹ ਇੱਕ ਰੁਪਏ ਦੇ ਵਿੱਚੋਂ ਉਨੱਤੀ ਪੈਸੇ ਦਿੰਦੇ ਆ। ਸੋ ਇਹ ਸਾਰੀਆਂ ਚੀਜ਼ਾਂ ਦੁਬਾਰਾ ਇਹਨਾਂ ਦੀ ਜਾਂਚ ਪਰਖ ਕਰੂਗੀ ਇਹ ਕਮੇਟੀ, ਫਿਰ ਰਿਪੋਰਟ ਪੇਸ਼ ਕਰੂਗੀ। ਅਸਲ ਦੇ ਵਿੱਚ ਇਹ ਵਿਵਾਦ ਸ਼ੁਰੂ ਹੁੰਦਾ ਆ, ਇਹ ਤਮਿਲਨਾਡੂ ਦੇ ਜਿਹੜੇ ਰਾਜਪਾਲ ਸੀਗੇ ਇਹ ਆਰ ਐਨ ਰਵੀ, ਜਿਹੜੇ ਕਿ ਸੈਂਟਰ ਗਵਰਨਮੈਂਟ ਦੁਆਰਾ ਨਿਯੁਕਤ ਕੀਤੇ ਜਾਂਦੇ ਆ, ਯਾਨੀ ਕਿ ਬੀਜੇਪੀ ਨੇ ਨਿਯੁਕਤ ਕੀਤੇ ਸੀ। ਹੁੰਦਾ ਕੀ ਸੀਗਾ ਕਿ ਐਮ ਕੇ ਸਟਾਲਿਨ ਵਿਧਾਨ ਸਭਾ ਦੇ ਵਿੱਚ ਬਿੱਲ ਪੇਸ਼ ਕਰਦੇ ਸੀਗੇ, ਪਰ ਇਹ ਜਿਹੜੇ ਉੱਥੋਂ ਦੇ ਰਾਜਪਾਲ ਸੀਗੇ ਬੀਜੇਪੀ ਦੇ, ਇਹ ਉਹਨੂੰ ਅੱਗੇ ਪਾਸ ਹੀ ਨਹੀਂ ਕਰਦੇ ਸੀਗੇ। ਇਸੇ ਤਰ੍ਹਾਂ ਇਹਨਾਂ ਨੇ ਬਾਰਾਂ ਬਿੱਲ ਟੋਟਲੀ ਪਾਸ ਕੀਤੇ, ਜਿਨ੍ਹਾਂ ਚੋਂ ਦੋ ਇਹਨਾਂ ਨੇ ਉੱਪਰ ਜਿਹੜੇ ਰਾਸ਼ਟਰਪਤੀ ਨੂੰ ਭੇਜ ਦਿੱਤੇ, ਪਰ ਬਾਕੀ ਜਿਹੜੇ ਦਸ ਬਿੱਲ ਸੀਗੇ ਉਹ ਕੋਲ ਹੋਲਡ ਕਰਕੇ ਹੀ ਰੱਖੇ ਗਏ। ਤਿੰਨ ਮਹੀਨੇ ਇਹਨਾਂ ਨੇ ਹੋਲਡ ਕਰਕੇ ਰੱਖੇ, ਇਹਨਾਂ ਨੇ ਵਾਪਸ ਫਿਰ ਵਿਧਾਨ ਸਭਾ ਦੇ ਵਿੱਚ ਭੇਜਤੇ। ਵਿਧਾਨ ਸਭਾ ਦੇ ਵਿੱਚ ਫਿਰ ਐਮ ਕੇ ਸਟਾਲਿਨ ਨੇ ਇਹ ਬਿੱਲ ਪਾਸ ਕਰਕੇ ਭੇਜੇ ਇਹਨਾਂ ਦੇ, ਕਿਉਂਕਿ ਜਿਹੜੇ ਬਿੱਲ ਹੁੰਦੇ ਆ ਉਹਨਾਂ ਤੇ ਰਾਜਪਾਲ ਦੇ ਸਾਈਨ ਹੋ ਕੇ ਹੀ ਉਹ ਐਕਟ ਬਣਦਾ ਜਾਂ ਕਾਨੂੰਨ ਬਣਦਾ ਹੁੰਦਾ। ਪਰ ਫਿਰ ਵੀ ਇਹਨਾਂ ਨੇ ਆਪਣੇ ਕੋਲ ਰੱਖੇ ਛੱਡੇ। ਤਾਂ ਇਸ ਤੋਂ ਬਾਅਦ ਐਮ ਕੇ ਸਟਾਲਿਨ ਸਾਹਿਬ ਸੁਪਰੀਮ ਕੋਰਟ ਚਲੇ ਗਏ, ਤਾਂ ਸੁਪਰੀਮ ਕੋਰਟ ਨੇ ਬਹੁਤ ਤਗੜੀ ਇੱਕ ਇਹ ਨਿਰਣਾ ਦਿੱਤਾ ਇਸ ਮਸਲੇ ਦੇ ਉੱਤੇ ਕਿ ਕੋਈ ਵੀ ਜਿਹੜਾ ਰਾਜਪਾਲ ਹੈਗਾ ਉਹ ਇਸ ਤਰ੍ਹਾਂ ਜਿਹੜੇ ਹੈਗੇ ਆ ਜਿਹੜੇ ਬਿੱਲ ਜਾਂਦੇ ਆ ਉਹਨਾਂ ਨੂੰ ਆਪਣੇ ਕੋਲ ਰੱਖ ਨਹੀਂ ਸਕਦਾ ਹੈਗਾ। ਤੇ ਜਦੋਂ ਇਹ ਦੁਬਾਰਾ ਜਾਣੀ ਕਿ ਵਿਧਾਨ ਸਭਾ ਦੇ ਵਿੱਚ ਇਹ ਜਿਹੜੇ ਚੁਣੇ ਹੋਏ ਐਮ ਐਲ ਏ ਹੈਗੇ ਆ ਉਹਨਾਂ ਨੂੰ ਭੇਜਦੇ ਆ ਦੁਬਾਰਾ, ਤਾਂ ਉਹਨਾਂ ਨੂੰ ਇਹ ਬਿੱਲ ਪਾਸ ਕਰਨੇ ਹੀ ਪੈਣੇ ਆ, ਕਿਉਂਕਿ ਜਿਹੜਾ ਰਾਜਪਾਲ ਹੈਗਾ ਇਹ ਲੋਕਾਂ ਦੁਆਰਾ ਜਾਣੀ ਕਿ ਚੁਣਿਆ ਹੋਇਆ ਇੱਕ ਨੁਮਾਇੰਦਾ ਨਹੀਂ ਹੈਗਾ। ਜਿਹੜੇ ਵਿਧਾਨ ਸਭਾ ਦੇ ਵਿੱਚ ਬੈਠੇ ਹੋਏ ਆ ਉਹ ਲੋਕਾਂ ਦੁਆਰਾ ਚੁਣੇ ਹੋਏ ਨੁਮਾਇੰਦੇ ਹੈਗੇ ਆ। ਸੋ ਇੱਕ ਤਰ੍ਹਾਂ ਦੇ ਨਾਲ ਲੋਕਤੰਤਰ ਨੂੰ ਜਿੰਦਾ ਰੱਖਣ ਦੇ ਲਈ ਜਿਹੜੇ ਵਿਧਾਨ ਸਭਾ ਦੇ ਵਿੱਚ ਚੁਣੇ ਹੋਏ ਮੈਂਬਰ ਆ ਉਹਨਾਂ ਦੁਆਰਾ ਪਾਸ ਹੋਏ ਬਿੱਲਾਂ ਨੂੰ ਲਾਗੂ ਕਰਨਾ ਜ਼ਰੂਰੀ ਹੁੰਦਾ। ਇਹ ਜਦੋਂ ਇੱਕ ਨਿਰਣਾ ਆਇਆ ਸੁਪਰੀਮ ਕੋਰਟ ਦਾ, ਇਹਦੇ ਨਾਲ ਐਮ ਕੇ ਸਟਾਲਿਨ ਨੂੰ ਇੱਕ ਬਹੁਤ ਵੱਡਾ ਜਾਣੀ ਕਿ ਇੱਕ ਤੀਰ ਉਹਦੇ ਹੱਥ 'ਚ ਲੱਗ ਗਿਆ। ਸੋ ਇਸ ਲਈ ਉਹਨੇ ਹੁਣ ਇਹ ਦੁਬਾਰਾ ਜਿਹੜੀ ਆ ਕਮੇਟੀ ਇੱਕ ਗਠਿਤ ਕਰਤੀ ਆ, ਜਿਹਦੇ ਵਿੱਚ ਉਹ ਜਿਹੜੀਆਂ ਰਾਜਪਾਲ ਜਿਹੜੇ ਹੁੰਦੇ ਹੈਗੇ ਆ, ਇਹ ਜਿਹੜੇ ਉੱਪਰੋਂ ਸੈਂਟਰ ਗਵਰਨਮੈਂਟ ਜਿਨ੍ਹਾਂ ਨੂੰ ਨਿਯੁਕਤ ਕਰਦੀ ਆ, ਉਹਨਾਂ ਦੀਆਂ ਕੀ ਸ਼ਕਤੀਆਂ ਹੋਊਗੀਆਂ, ਕਿਸ ਤਰ੍ਹਾਂ ਉਹ ਸਟੇਟਾਂ ਦੇ ਵਿੱਚ ਸਟੇਟ ਨੂੰ ਆਪਣੇ ਕੰਮ ਕਰਨ ਨਹੀਂ ਦਿੰਦੇ ਹੈਗੇ। ਸੋ ਉਹ ਸਾਰੇ ਮਸਲੇ ਦੇ ਉੱਤੇ ਵੀ ਇੱਕ ਤਰ੍ਹਾਂ ਨਾਲ ਵਿਚਾਰ ਚਰਚਾ, ਉਹਦੇ ਤੇ ਪੂਰਾ ਇੱਕ ਇਹ ਕਮੇਟੀ ਬਣਾ ਕੇ ਜਿਹੜਾ ਉਹ 'ਤੇ ਪੂਰਾ ਰਿਸਰਚ ਵਰਕ ਕਰਕੇ ਉਹ ਪੇਸ਼ ਕਰੂਗੇ ਦੋ ਸਾਲ ਬਾਅਦ। ਇਹਨਾਂ ਦਾ ਪੂਰਾ ਇਤਿਹਾਸ ਦੇਖੀਏ ਤਾਂ ਇਹ ਇਹਨੂੰ ਪਹਿਲਾਂ ਵੀ ਇੱਕ ਇਸ ਤਰ੍ਹਾਂ ਦੀ ਕਮੇਟੀ ਜਿਹੜੀ ਸੀਗੀ ਉਹ ਗਠਿਤ ਕੀਤੀ ਗਈ ਸੀਗੀ, ਜਿਹਨੂੰ ਉਹਨਾਂ ਨੇ ਕਿਹਾ ਸੀਗਾ ਰਾਜਾ ਮੈਨਰ। ਤੇ ਇਹ ਜਿਹੜੀ ਕਮੇਟੀ ਸੀਗੀ ਉਸ ਸਮੇਂ ਦੇ ਜਿਹੜੇ ਸੀਐਮ ਸੀਗੇ ਐਮ ਕਰੁਣਾਨਿਧੀ ਡੀਐਮਕੇ, ਉਹਨਾਂ ਨੇ ਉੱਨੀ ਸੌ ਉਨੱਤਰ ਦੇ ਵਿੱਚ ਇਹ ਜਿਹੜੀ ਕਮੇਟੀ ਸੀਗੀ ਉਦੋਂ ਬਣਾਈ ਸੀਗੀ। ਉਦੋਂ ਉਹਨਾਂ ਨੇ ਜਿਹੜੀਆਂ ਚੀਜ਼ਾਂ ਸੀਗੀਆਂ ਕਿ ਇੰਡੀਆ ਦੀਆਂ ਜਿਹੜੀਆਂ ਸਿਵਲ ਸਰਵਿਸ ਵੀ ਹੈਗੀਆਂ, ਲਾਈਕ ਆਈਏਐਸ ਤੇ ਆਈਪੀਐਸ ਅਫਸਰ, ਉਹਨਾਂ ਤੇ ਵੀ ਜਾਣੀ ਕਿ ਇੱਕ ਤਰ੍ਹਾਂ ਦੇ ਨਾਲ ਸਟੇਟ ਦਾ ਪੂਰਾ ਕੰਟਰੋਲ ਹੋਣਾ ਚਾਹੀਦਾ ਆ ਇਹ ਸੈਂਟਰ ਦੇ ਨਾਲੋਂ, ਹਨਾ। ਤੇ ਜਿਹੜਾ ਇਹ ਟੈਕਸ ਸਿਸਟਮ ਹੈਗਾ ਆ, ਫਾਈਨੈਂਸ ਸਿਸਟਮ ਹੈਗਾ ਆ, ਉਹ ਵੀ ਕਿਤੇ ਨਾ ਕਿਤੇ ਸਟੇਟਾਂ ਦੇ ਕੋਲ ਹੋਣਾ ਚਾਹੀਦਾ ਹੈ। ਇਸ ਤਰ੍ਹਾਂ ਦੀਆਂ ਗੱਲਾਂ ਇਹ ਪਹਿਲਾਂ ਵੀ ਕਰਦੇ ਰਹੇ ਆ। ਪਰ ਜੇਕਰ ਅਸੀਂ ਆਪਣੇ ਪੰਜਾਬ ਦਾ ਇਤਿਹਾਸ ਵੀ ਦੇਖੀਏ ਤਾਂ ਸਾਡੇ ਪੰਜਾਬ ਦੇ ਵਿੱਚ ਵੀ ਜਿਹੜਾ ਇਹ ਸਾਰੀ ਮੂਵਮੈਂਟ ਸ਼ੁਰੂ ਹੋਈ ਸੀ, ਚਾਹੇ ਉੱਨੀ ਸੌ ਚੁਰਾਸੀ ਵਾਲੀ ਲੈ ਲਓ, ਉਹ ਉਹ ਰਾਜਾਂ ਨੂੰ ਵੱਧ ਅਧਿਕਾਰਾਂ ਨੂੰ ਲੈ ਕੇ ਅਨੰਦਪੁਰ ਸਾਹਿਬ ਦੇ ਮਤੇ ਨੂੰ ਲੈ ਕੇ ਹੀ ਸ਼ੁਰੂ ਹੋਈ ਸੀ। ਉਹਦੇ ਹੀ ਬੇਸ ਤੇ ਅਕਾਲੀ ਦਲ ਬਣਿਆ, ਜਿਹਨੇ ਬਹੁਤ ਵਾਰੀ ਇਹ ਵੋਟਾਂ ਦੇ ਵਿੱਚ ਜਿੱਤੀ ਗਏ, ਪਰ ਮੁੜ ਕੇ ਉਹਨਾਂ ਨੇ ਜਿਹੜੀਆਂ ਸੀਗੀਆਂ ਸਟੇਟਾਂ ਦੀ ਵੱਧ ਪਾਵਰ ਦੀ ਜਾਂ ਖੁਦ ਮੁਖਤਿਆਰੀ ਦੀ ਬਾਹਲੀ ਕੋਈ ਗੱਲ ਕੀਤੀ ਨਹੀਂ ਗੀ। ਹੁਣ ਜੇ ਮੈਂ ਗੱਲ ਕਰਾਂ ਤਾਂ ਇੰਡੀਆ ਦੀਆਂ ਸਟੇਟਾਂ ਦੇ ਵਿੱਚੋਂ ਇੱਕ ਪੱਛਮੀ ਬੰਗਾਲ ਦੇ ਵਿੱਚੋਂ ਮਮਤਾ ਬੈਨਰਜੀ ਹੋ ਗਈ ਜਾਂ ਕੇਰਲਾ ਵਾਲੇ ਹੋ ਗਏ ਤੇ ਇਹ ਤਮਿਲਨਾਡੂ ਵਾਲੇ ਹੋ ਗਏ, ਇਹ ਕਿਤੇ ਨਾ ਕਿਤੇ ਇੱਕ ਗਰੁੱਪ ਬਣਾ ਕੇ ਸੈਂਟਰ ਦੇ ਖਿਲਾਫ ਇੱਕ ਤਰ੍ਹਾਂ ਦੇ ਨਾਲ ਮੋਰਚਾ ਖੋਲ੍ਹ ਰਹੇ ਆ, ਸੈਂਟਰ ਵਰਸਸ ਸਟੇਟ, ਤੇ ਸਟੇਟਾਂ ਨੂੰ ਵੱਧ ਪਾਵਰਾਂ ਮਿਲਣੀਆਂ ਚਾਹੀਦੀਆਂ। ਜਿੱਦਾਂ ਕਿ ਅਨੰਦਪੁਰ ਸਾਹਿਬ ਦੇ ਮਤੇ ਦੇ ਵਿੱਚ ਇਹ ਵੀ ਗੱਲਾਂ ਕੀਤੀਆਂ ਗਈਆਂ ਸੀਗੀਆਂ ਕਿ ਖੇਤੀ ਦੀ ਜਿਹੜੀ ਨੀਤੀ ਆ ਉਹ ਵੀ ਬਣਾਉਣ ਦਾ ਅਧਿਕਾਰ ਰਾਜਾਂ ਨੂੰ ਹੋਣਾ ਚਾਹੀਦਾ। ਸੋ ਬਿਲਕੁਲ ਇਸ ਤਰ੍ਹਾਂ ਦੇ ਜਿਹੜੇ ਹੈਗੇ ਆ ਰਾਜਾਂ ਦੇ ਕੋਲ ਕੰਟਰੋਲ ਵੱਧ ਹੋਣੇ ਚਾਹੀਦੇ ਆ। ਸਿੱਖਿਆ ਰਾਜਾਂ ਦੇ ਅਧਿਕਾਰ ਦੇ ਖੇਤਰ ਵਿੱਚ ਹੋਣੀ ਚਾਹੀਦੀ ਆ। ਉੱਥੇ ਕਿਹੜਾ ਪਾਠਕ੍ਰਮ ਪੜ੍ਹਾਉਣਾ ਹੈਗਾ ਸਿੱਖਿਆ ਦੇ ਵਿੱਚ, ਉਹ ਵੀ ਰਾਜਾਂ ਦੇ ਕੋਲ ਹੋਣਾ ਚਾਹੀਦਾ, ਕਿਉਂਕਿ ਹਰੇਕ ਰਾਜ ਦੇ ਜਿਹੜੇ ਹੈਗੇ ਆ ਇਹ ਇਤਿਹਾਸ ਅਲੱਗ ਆ, ਸੱਭਿਆਚਾਰ ਅਲੱਗ ਆ। ਜਿਹੜੇ ਸਾਡੇ ਕੋਈ ਹੀਰੋ ਹੈਗੇ ਆ, ਸੂਰਮੇ ਹੈਗੇ ਆ, ਉਹ ਪੰਜਾਬੀਆਂ ਦੇ ਅਲੱਗ ਆ, ਤਮਿਲਨਾਡੂ ਵਾਲਿਆਂ ਦੇ ਅਲੱਗ ਆ, ਅਸਾਮ ਵਾਲਿਆਂ ਦੇ ਅਲੱਗ ਆ। ਤੁਸੀਂ ਇੱਕੋ ਜਿਹਾ ਇਹ ਪਾਠਕ੍ਰਮ ਸਾਰੇ ਇਹ ਪੜ੍ਹਾਈ ਦੇ ਵਿੱਚ ਨਹੀਂ ਲਾਗੂ ਕਰ ਸਕਦੇ ਹੈਗੇ। ਸੋ ਇਸੇ ਤਰ੍ਹਾਂ ਇਸ ਵੇਲੇ ਇਹ ਬੰਦਾ ਵੀ ਆਵਾਜ਼ ਚੱਕ ਰਿਹਾ ਹੈਗਾ ਕਿ ਸਟੇਟਾਂ ਨੂੰ ਵੱਧ ਅਧਿਕਾਰ ਮਿਲਣੇ ਚਾਹੀਦੇ ਆ। ਕਿਹੜੇ ਕਿਹੜੇ ਮੁੱਦਿਆਂ ਤੇ ਮਿਲਣੇ ਚਾਹੀਦੇ ਆ, ਪੜ੍ਹਾਈ ਨੂੰ ਲੈ ਕੇ, ਫਾਈਨੈਂਸ ਨੂੰ ਲੈ ਕੇ, ਜਾਂ ਹੋਰ ਜਿਹੜੇ ਇਹ ਅਧਿਕਾਰੀ ਦਖਲਅੰਦਾਜ਼ੀ ਕਰਦੇ ਆ, ਜਿਹੜੇ ਸਟੇਟ ਜਿਹੜੇ ਸੈਂਟਰ ਗੌਰਮੈਂਟ ਦੁਆਰਾ ਨਿਯੁਕਤ ਕੀਤੇ ਜਾਂਦੇ ਆ, ਉਹ ਸਟੇਟ ਦੀਆਂ ਪਾਲਿਸੀਆਂ ਦੇ ਵਿੱਚ ਦਖਲਅੰਦਾਜ਼ੀ ਕਰਦੇ ਆ, ਉਹ ਬਿੱਲ ਨਹੀਂ ਪਾਸ ਹੋਣ ਦਿੰਦੇ। ਇਹ ਸਾਰੀਆਂ ਗੱਲਾਂ ਤੇ ਇੱਕ ਵਿਚਾਰ ਚਰਚਾ ਹੋਣੀ ਚਾਹੀਦੀ ਆ, ਪੂਰਾ ਲਿਖਤ ਇਹਦਾ ਐਨਾਲਿਸਿਸ ਹੋਣਾ ਚਾਹੀਦਾ ਆ ਕਿ ਸਟੇਟਾਂ ਦੇ ਕੋਲ ਕਿਹੜੀਆਂ ਪਾਵਰਸ ਹੋਣੀਆਂ ਚਾਹੀਦੀਆਂ ਤੇ ਸੈਂਟਰ ਜਿਹੜੀਆਂ ਪਾਵਰ ਆਪਣੇ ਕੋਲ ਜ਼ਿਆਦਾ ਇਕੱਠੀਆਂ ਕਰ ਰਿਹਾ ਉਹਨਾਂ ਨੂੰ ਕਿੱਦਾਂ ਕੰਟਰੋਲ ਕੀਤਾ ਜਾ ਸਕਦਾ। ਉਹਦੇ ਲਈ ਇਹਨੇ ਕਮੇਟੀ ਬਣਾਈ ਆ। ਸੋ ਮੈਨੂੰ ਲੱਗਦਾ ਪੰਜਾਬ ਵਾਲੇ ਜਿਹੜੇ ਹੈਗੇ ਆ ਉਹਨਾਂ ਨੂੰ ਵੀ ਜ਼ਰੂਰ ਇੱਦਾਂ ਸਾਥ ਦੇਣਾ ਚਾਹੀਦਾ ਹੈ ਜੇ ਕੋਈ ਇੱਦਾਂ ਇਹ ਰਾਜਾਂ ਦੇ ਵੱਧ ਅਧਿਕਾਰਾਂ ਦੀ ਗੱਲ ਕਰਦਾ। ਪਰ ਆਪਣੇ ਵਾਲੇ ਤਾਂ ਬਸ ਆਪਣੀਆਂ ਆਹ ਬਿੱਲੀਆਂ ਵਾਲੀਆਂ ਲੜਾਈਆਂ 'ਚ ਪਏ ਹੋਏ ਆ, ਭਈ ਉਹਨੇ ਕਹਿਤਾ ਇੱਥੇ ਬੰਬ ਸੀਗੇ, ਉਹ ਉਹਨੂੰ ਚੱਕੀ ਜਾਂਦੇ, ਉੱਥੇ ਧਰਨੇ ਲਾਈ ਜਾਂਦੇ, ਉੱਧਰ ਲਾਈ ਜਾਂਦੇ ਨਾ। ਸੋ ਇਹ ਵੱਡਾ ਕੁਝ ਸੋਚਦੇ ਨਹੀਂ ਗੇ ਜਿਹਦੇ ਨਾਲ ਪੰਜਾਬ ਦਾ ਕੋਈ ਭਲਾ ਹੋ ਜਾਏ। ਸੋ ਜ਼ਰੂਰ ਸੋਚਣਾ ਚਾਹੀਦਾ ਇੱਦਾਂ ਦੀਆਂ ਚੀਜ਼ਾਂ ਤੇ ਸਾਰੇ ਰਾਜਾਂ ਨੂੰ ਵੀ ਇੱਕ ਤਰ੍ਹਾਂ ਨਾਲ ਇੱਕ ਮੰਚ ਤੇ ਇਕੱਠੇ ਹੋ ਕੇ ਇਹ ਸੈਂਟਰ ਦੇ ਖਿਲਾਫ ਖੜ੍ਹੇ ਹੋਣਾ ਚਾਹੀਦਾ ਹੈ ਕਿ ਇਹ ਰਾਜਾਂ ਨੂੰ ਵੱਧ ਅਧਿਕਾਰ ਮਿਲਣੇ ਚਾਹੀਦੇ ਆ। ਧੰਨਵਾਦ। ਇਹ ਆਪਣੀ ਗੱਲਬਾਤ ਸੀਗੀ, ਕੁਛ ਇਹਦੇ ਵਿੱਚ ਚੰਗਾ ਸੀ ਜਾਂ ਮਾੜਾ ਲੱਗਾ ਥੱਲੇ ਕਮੈਂਟ ਕਰਕੇ ਤੁਸੀਂ ਦੱਸ ਸਕਦੇ ਹੋ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।